ਪੰਜਾਬ ਪੁਲਿਸ ਨੇ ਜਾਲੀ ਪੁਲਿਸ ਇੰਸਪੈਕਟਰ ਬਣ ਕੇ ਸਰਕਾਰੀ ਅਧਿਕਾਰੀਆਂ ਨੂੰ ਬਲੈਕਮੇਲ ਕਰਨ ਵਾਲੀ ਔਰਤ ਨੂੰ ਗ੍ਰਿਫਤਾਰ ਕੀਤਾ। ਦੱਸ ਦਈਏ ਔਰਤ ਦੀ ਪਛਾਣ ਰਣਜੀਤ ਕੌਰ ਵੱਜੋ ਹੋਈ ਹੈ ਜੋ ਜਾਲੀ ਪੁਲਿਸ ਨਾਕੀ ਕਾਰਡ ਦੀ ਮਦਦ ਨਾਲ ਪੁਲਿਸ ਅਧਿਕਾਰੀ ਵੱਜੋਂ ਪੇਸ਼ ਹੋ ਰਹੀ ਸੀ। ਇਸ ਔਰਤ ਦੀਆਂ ਗਤੀਵਿਧੀਆਂ ਦੀ ਸ਼ਿਕਾਇਤ ਡੀਸੀ ਦਫ਼ਤਰ ਦੇ ਸੀਨੀਅਰ ਅਧਿਕਾਰੀ ਵੱਲੋਂ ਪੁਲਿਸ ਨੂੰ ਦਿੱਤੀ ਗਈ ਸੀ। ਅਧਿਕਾਰੀਆਂ ਦੱਸਿਆ ਕਿ ਉਕਤ ਔਰਤ ਪੁਲਿਸ ਇੰਸਪੈਕਟਰ ਹੋਣ ਦਾ ਬਹਾਨਾ ਲਾ ਕੇ ਕਾਫੀ ਸਮੇਂ ਤੋਂ ਸਰਕਾਰੀ ਅਧਿਕਾਰੀਆਂ ਤੇ ਦਬਾਅ ਬਣਾ ਰਹੀ ਹੈ ਤੇ ਉਹਨਾਂ ਨੂੰ ਬਲੈਕਮੇਲ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਮਾਨਯੋਗ ਪੁਲਿਸ ਕਮਿਸ਼ਨਰ ਅਮਰਸਰ ਦਾ ਗੁਰਪ੍ਰੀਤ ਸਿੰਘ ਪੁੱਲਰ ਸਾਹਿਬ ਉਹਨਾਂ ਦੀ ਹੇਦਤ ਤਹਿਤ ਸਿਵਲਾਈਨ ਥਾਣੇ ਨੇ ਇੱਕ ਪਰਚਾ ਰਿਸਟਰ ਕੀਤਾ ਐਫ ਆਈ ਆਰ ਨੰਬਰ 40342025 ਅੰਡਰ ਸੈਕਸ਼ਨ 319 2204 ਬੀਐਨਐਸ ਪੀਐਸ ਸਿਵਲਾਈਨ ਇਦੇ ਚ ਇਹਨਾਂ ਨੇ ਰਣਜੀਤ ਕੌਰ ਲੇਡੀ ਅਰੈਸਟ ਕੀਤੀ ਹੈ ਬਾਈਕਾpropto ਸਿੰਘ ਜਿਹੜੀ ਕਿ ਪ੍ਰਤਾਪਨਗਰ ਅੰਮ੍ਰਿਤਸਰ ਦੀ ਰਹਿਣ ਵਾਲੀ ਹੈਗੀ ਹੈ ਤੇ ਐ ਆਪਣਾ ਫੇਕ ਲੇਡੀ ਇੰਸਪੈਕਟਰ ਬਣ ਕੇ ਏਡੀਸੀ ਅਰਬਨ ਡਿਵੈਲਪਮੈਂਟ ਅੰਮ੍ਰਿਤਸਰ ਉਹਨਾਂ ਦੇ ਆਫਿਸ ਗਈ ਸੀ ਉਹਨੇ ਆਪਣਾ ਆਡਲੀ ਨੂੰ ਦੱਸਿਆ ਕਿ ਮੈਂ ਇੱਕ ਲੇਡੀ ਇੰਸਪੈਕਟਰ ਹੈਗੀ ਆ ਤੇ ਮੈਂ ਏਡੀਸੀ ਸਾਹਿਬ ਨੂੰ ਮਿਲਣਾ ਹੈ ਤੇ ਜਦੋਂ ਆਡਲਿਨੀਆ ਅੰਦਰ ਦੱਸਿਆ ਤੇ ਏडीसी ਸਾਹਿਬ ਨੇ ਬੁਲਾ ਲਿਆ ਤੇ ਏडीसी ਸਾਹਿਬ ਨੂੰ ਥੋੜਾ ਸ਼ੱਕ ਪਿਆ ਤੇ ਜਦੋਂ ਸ਼ੱਕ ਪਿਆ ਉਹਨਾਂ ਨੇ ਇਹਦਾ ਬੈਲਟ ਨੰਬਰ ਪੁੱਛਿਆ ਜਿਹੜਾ ਕਿ ਉਹਨੇ 1288 ਆਰ ਅੰਮ੍ਰਿਤਸਰ ਆਪਣਾ ਬੈਲਟ ਨੰਬਰ ਦੱਸਿਆ ਜਿਹੜਾ ਕਿ ਏडीसी ਸਾਹਿਬ ਨੇ ਕੰਟਰੋਲ ਰੂਮ ਤੇ ਵੀ ਨੋਟ ਕਰਾਇਆ ਤੇ ਬਾਕੀ ਵੀ ਆਫਿਸ ਸਾਡਾ ਕਮਿਸ਼ਨਰਟ ਪੁਲਿਸ ਆਫਿਸ ਤੇ ਨੋਟ ਕਰਾਇਆ ਜਿਹੜਾ ਕਿ ਫੇਕ ਨਿਕਲਿਆ ਇਹ ਵਾਲਾ ਬੈਲਟ ਨੰਬਰ ਕਿਸੇ ਹੋਰ ਸਾਡੇ ਮੁਲਾਜ਼ਮ ਦਾ ਹੈਗਾ ਫਿਰ ਥਾਣੇ ਸਾਨੂੰ ਇਕਲਾਹ ਮਿਲੀ ਤੇ ਅਸੀਂ ਵੈਰੀਫਾਈ ਕੀਤਾ ਤੇ ਸਾਨੂੰ ਪਤਾ ਚੱਲਿਆ ਕਿ ਇਹ ਫੇਕ ਲੇਡੀ ਇੰਸਪੈਕਟਰ ਹੈਗੀ ਹੈ ਤੇ ਇਹਦੇ ਤੇ ਹੋਰ ਵੀ ਵਕਫ ਵਕ ਕੇਸਿਸ ਹੈਗੇ ਇੱਕ ਤਾਂ ਪਹਿਲਾਂ ਇਹਦੇ ਤੇ 57 ਹੋਈ ਹੋਈ ਹੈ ਪੀਐਸਬੀ ਡਿਵੀਜ਼ਨ ਦੀ ਉਸ ਤੋਂ ਇਲਾਵਾ ਇਹਦੇ ਤੇ ਐਫਆਈਆ ਨੰਬਰ 2067102023 ਅੰਡਰ ਸੈਕਸ਼ਨ 379 21 ਇੱਕ ਮਾਈਨਿੰਗ ਐਕਟ ਦੀ ਅਜ਼ਨਾਲੀ ਹੋਈ ਹੋਈ ਹੈ ਤੇ ਤੀਸਰਾ ਇਹਦੇ ਦੇ ਹੈ ਐਫ ਆਈ ਆਰ ਨੰਬਰ 381632024 ਦੀ ਅੰਡਰ ਸੈਕਸ਼ਨ 279 427 419 420 465 71 73 170 100 71 ਆਈ ਪੀਸੀ ਪੁਲਿਸ ਸਟੇਸ਼ਨ ਸੇਵਲਾਈਨ ਇਹਦੇ ਚ ਨੇ ਆਪਣਾ ਕਾਰ ਦਾ ਐਕਸੀਡੈਂਟ ਹੋਇਆ ਸੀ ਉਹਦੇ ਚ ਇਹਨੇ ਆਪਣੀ ਆਈਡੈਂਟੀ ਗਲਤ ਦੱਸੀ ਸੀ ਤੇ ਆਪਣੇ ਕਾਗਜ਼ ਗਲਤ ਦਿਖਾਈ ਸੀ ਕਿੰਨੇ ਟਾਈਮ ਤੋਂ ਉਸ ਸਰਮਾਨ ਕੇ ਕੰਬੇ ਦੀ ਵਾ ਦੇਖੋ ਸਾਡੇ ਸਾਹਮਣੇ ਤਾਂ ਹੋਣਾ ਹੀ ਆਇਆ ਹੈ ਕਿ ਜਦੋਂ ADC ਸਾਹਿਬ ਨੇ ਸਾਨੂੰ ਦੱਸਿਆ ਬਾਕੀ ਅਸੀਂ ਤਾਂ ਰਿਮਾਂਡ ਲੈ ਰਹੇ ਹਾਂ ਤੇ ਅਸੀਂ ਇਨਵੈਸਟੀਗੇਟ ਕਰਾਂਗੇ ਇਹਨੂੰ ਇਨਟੈਲੀਗੇਟ ਵੀ ਕਰਾਂਗੇ ਤੇ ਇਹ ਸਾਡੇ ਕਪੜੇ ਦੀ ਗੱਲ ਨਹੀਂ ਸਾਡੇ ਕਪੜੇ ਅਸੀਂ ਅੱਛਾ ਸਾਡੇ ਦੀ ਬੈਕਗ੍ਰਾਉਂਡ ਕੀ ਇਹਦਾ ਕੋਈ ਇੰਤਜ਼ਾਰ ਹੈਗਾ ਮੁਲਾਜ਼ਮ ਇਸ ਤਰ੍ਹਾਂ ਕੋਈ ਤੇ ਵੈਸੇ ਹੀ ਗਈ ਸੀ ਇਹਦੀ ਵੀ ਬੈਕਗ੍ਰਾਉਂਡ ਕੀ ਨਹੀਂ ਹਲੇ ਉਹ ਹਲੇ ਅਸੀਂ ਰਿਮਾਂਡ ਲੈ ਕੇ ਤੇ ਨਵੀਂ ਹਾਲੇ ਰਿਪੋਰਟ ਜੇ ਕਰਾਂਗੇ ਜੀ ਸਰ ਇਹਨਾਂ ਕਿੰਨੇ ਕੁ ਲੋਕ ਹੋਣ ਇਸ ਮਾਮਲੇ ਚ ਜੁੜੇ ਹੋਏ ਨੇ ਮੈਂ ਜਿਵੇਂ ਪੜਿਆ ਇਨਵੈਸਟੀਗੇਸ਼ਨ ਦਾ ਹਲੇ ਟਾਈਮ ਨਹੀਂ ਸੰਭਲਿਆ ਬਸ ਕਿਸੇ ਦੁਨਨੇ ਨੂੰ ਕੋਈ ਠੱਗੀ ਟੁਕੀ ਦੀ ਮਾਰੀ ਸਰ ਇਹ ਹਾਲੇ ਤੱਕ ਸਾਹਮਣੇ ਨਹੀਂ ਆਇਆ ਸਰ ਇਹ ਪਹਿਲਾਂ ਵੀ ਇਹਦੇ ਤੇ ਇੱਕ ਪਰਚਾ ਹੋ ਚੁੱਕਾ ਹੈ ਇਹਦੇ ਤੇ ਪਹਿਲਾਂ ਹੈਗੀ BMW ਗੱਡੀ ਵੀ ਹੈ BMW ਵਾਲੀ ਜਿਹੜਾ ਮੈਂ ਦੱਸਿਆ ਐਫਆਈਆ ਨੰਬਰ 38 ਇਹਦੇ ਕੋਲ BMW ਅੱਜ ਵੀ ਹੈ ਉਹ BMW ਦਾ ਅਸੀਂ ਪਤਾ ਕਰ ਲਵਾਂਗੇ ਉਹ ਦਿੱਲੀ ਨੰਬਰ ਦਾ ਇਨਾ ਕਿੱਡੀ ਕੀ ਸ਼ਾਤ ਪਰ ਆਈ ਹੈ ਮੈਂ ਦੇਖੋ ਜੀ ਰਿਪੀਟਡ ਆਫੈਂਡਰ ਹੈਗੀ ਹੈ ਤੇ ਪਹਿਲਾਂ ਵੀ BMW ਇੱਕ ਦਿੱਲੀ ਨੰਬਰ ਵਾਲੀ ਲੈ ਕੇ ਫਿਰਰੀ ਸੀਗੀ ਤੇ ਹੁਣ ਫਿਰ ਇਹਨੇ ਬੜੀ ਵੱਡੀ ਗੱਲ ਹੈ ਜੀ ਜਿਹੜਾ ਏਡੀਸੀ ਸਾਹਿਬ ਦੇ ਆਫਿਸ ਜਾ ਕੇ ਉਹਨਾਂ ਨੂੰ ਵੀ ਝੂਠ ਬੋਲੀ ਜਣਾ ਤੇ ਏਡੀਸੀ ਸਾਹਿਬ ਮੈਂ एकदम ਇਹਨੂੰ ਮਤਲਬ ਕਿ ਉਹਨਾਂ ਨੂੰ ਸ਼ੱਕ ਹੋਇਆ ਤੇ ਸਾਡੇ ਪੁਲਿਸ ਕੰਟਰੋਲ ਰੂਮ ਦੱਸਿਆ ਤੇ ਥਾਣੇ ਦੱਸਿਆ ਸਰ ਇਹਦਾ ਦੀ ਫੈਮਿਲੀ ਬੈਕਗਰਾਉਂਡ ਕੀ ਹੈ ਕੌਣ ਕੌਣ ਦੇ ਨਾਲ ਹੋਰ ਫੈਮਿਲੀ ਛੱਡੀ ਹੈ ਇਹਦਾ ਫੈਮਿਲੀ ਬੈਕਗਰਾਉਂਡ ਇਹਦਾ ਹਸਬੰਡ ਹੈ ਜੀ ਹਰਪਾਲ ਸਿੰਘ ਉਹਦਾ ਸਹੀ ਕੰਮਕਾਜ ਪਤਾ ਕਰ ਲੈਣਾ ਕੀ ਹੈਗਾ ਤੇ ਬਾਕੀ ਪ੍ਰਤਾਪનગર ਰਹਿਦੀ ਰੈਨਵਲ ਇਹ ਤੇ 43 ਸਾਲ ਦੀ ਉਮਰ ਹੈ। ਹਾਈ ਫਾਈ ਸ਼ੌਂਕ ਰੱਖਦੀ ਹੈ ਬਹੁਤ ਜ਼ਿਆਦਾ ਜੀ। ਨੇ ਹਾਲ ਤੱਕ ਐਸਾ ਕੁਝ ਤਾਂ ਕੋਈ ਸਾਹਮਣੇ ਨਹੀਂ ਆਪਰ ਜਿਹੜੀ BMW ਸੀਗੀ ਉਹਨਾਂ ਨਾਲ ਪਤਾ ਚੱਲੇਗੀ ਜਿਵੇਂ ਦਿੱਲੀ ਤੋਂ ਕੋਈ ਸੈਕੰਡ ਹੈਂਡ ਮਿਲ ਗਈ ਹੋਈ BMW ਦਾ ਹਸਪਤਾਲ ਨੂੰ ਪਤਾ ਜੀ। ਹਾਂਜੀ ਇਹ ਜਿਹੜਾ ਹਸਪਤਾਲ ਨੂੰ ਪਤਾ ਜੀ ਸਾਰਾ। ਨਹੀਂ ਮੈਂ ਹਾਲੇ ਕਮੈਂਟ ਨਹੀਂ ਕਰ ਸਕਦਾ। ਸਰ ਕਿੰਨੇ ਕੋ ਲੋਕਾਂ ਨੇ ਇਸ ਤਰ੍ਹਾਂ ਦੀਆਂ ਠੱਗੀਆਂ ਕਰ ਚੁੱਕੀਆਂ ਆ ਸਾਡੇ ਸਾਹਮਣੇ ਤਾਂ ਇਹ ਹੀ ਆਈ ਹੈ। ਦੋਨਾਂ ਨੂੰ ਕੰਮ ਕਰਨ ਕੀ ਗਈ ਸੀ ਰੋਕੀ ਡਿਮਾਂਡ ਕਰ ਰਹੀ ਉਹ ਤਾਂ ਉਹਨਾਂ ਨੇ ਪਹਿਲਾਂ ਹੀ ਫੜ ਲਿਆ ਜੀ ਜਦੋਂ ਉਹਨੇ ਦੱਸਿਆ ਕਿ ਲੇਡੀਜ਼ ਫਟ ਹੈ ਗਈਆਂ ਉਹਨਾਂ ਨੇ ਇਹਦਾ ਹਲਚਲ ਤੋਂ ਪੁੱਛ ਲਿਆ ਜੀ ਕਿ ਕਿੱਥੋਂ ਹੈ ਗਈ ਹੈ ਤਾਂ ਆਪਣਾ ਬੈਲਟ ਨੰਬਰ ਦੱਸੋ ਉਹਦੇ ਫੜੀ ਤਾਂ ਦੱਸਿਆ ਰਿਹਾ ਇਹ ਨਾਲ ਹੀ ਵਿੱਚ ਬੰਦ ਕੋਈ ਪ੍ਰੈਕਟਿਟੀਜ਼ਰਾਂ ਦੇ ਕੋਲੋਂ ਵੀ ਠੱਗੀਆਂ ਮਾਰ ਦਿੱਤੀਆਂ ਜੀ ਉਸ ਜਗ੍ਹਾ ਤੇ ਵੀ ਮਾਈਨਿੰਗ ਨੂੰ ਲੈ ਕੇ ਇਹਨੇ ਕਾਫੀ ਮਾਈਨਿੰਗ ਵਾਲਾ ਮੈਂ ਤੁਹਾਨੂੰ ਦੱਸੇ ਕਿ ਕੇਸ ਹੈਗੇ ਜੀ ਠੀਕ ਸਮਝਦੇ ਨਾ ਇਹਨਾਂ ਦੇ ਠੱਗੀਆਂ ਮਾਰ ਦਿੱਤੀ ਸਾਰੇ ਸਾਹਮਣੇ ਤਾਂ ਹਲੇ ਇੱਕ ਦੋ ਕੇਸ ਆਏ ਸਾਂ ਇਹ